ਮੇਰੇ ਆਹ ਗੋਲੀ ਵੱਜੀ ਏ, ਮੈਂ ਆਪਣਾ ਬਚਾਅ ਕਰਕੇ ਛਾਲ ਮਾਰੀ, ਉਹਨਾਂ ਨੇ ਪਿੱਛੇ ਫਿਰ ਨਾਲ ਦਾ ਦੂਜਾ ਰਾਉਂਡ ਕੱਢਤਾ। ਸਿਰ ਦੇ ਵਿੱਚ ਉਹਦੇ ਵਿੱਚ ਬਈ ਚਾਰ ਇੰਚ ਦਾ ਪਾੜ ਸੀਗਾ, ਚਰ ਚਰਬੀ ਵੀ ਕੱਢਤੀ ਉਹਦੇ ਅੰਦਰ ਸਿਰ ਤੋਂ।
ਸੱਤ ਅੱਠ ਬਜ਼ੁਰਗ ਹੁਣ ਚੁੱਕ ਕੇ ਲੈ ਗਏ ਨੇ, ਪੰਜ ਛੇ ਮੁੰਡੇ ਹੀ ਜਾਂਗੇ ਦੇ ਪਹਿਲਾਂ ਚੁੱਕ ਕੇ ਲੈ ਗਏ ਸੀ ਹਰਿਆਣੇ 'ਚ ਜੀ। ਉਹਨਾਂ ਨੂੰ ਮਾਰ ਦੇਣਾ ਜਾਂ ਕੀ ਕਰ ਦੇਣਾ ਉਹ ਤਾਂ ਸਾਨੂੰ ਨਹੀਂ ਕਹਿ ਸਕਦੇ।
ਬੋਰੀਆਂ ਦੇ ਵਿੱਚ ਹੀ ਪਾਇਆ ਇੱਕ ਦੋ ਉੱਥੇ ਨੌਜਵਾਨ। ਹਾਂ,
ਪੰਜਾਹ ਤੋਂ ਸੱਠ ਟਰੈਕਟਰ ਨਾ ਬੁਰੀ ਤਰ੍ਹਾਂ ਉਹਨਾਂ ਨੇ ਆਰਮੀ ਨੇ ਆ ਕੇ ਡੈਮੇਜ ਕਰਤੇ, ਕਿਸੇ ਦੇ ਟਾਇਰ ਪਾੜਤੇ, ਉਹਨਾਂ ਦਾ ਤੇਲ ਕੱਢਤਾ, ਡੀਜ਼ਲ ਵਗੈਰਾ ਸਾਰਾ ਬੁਰੀ ਤਰ੍ਹਾਂ ਨੁਕਸਾਨ ਕਰਿਆ ਟਰੈਕਟਰ।
ਸਾਡੇ ਆਗੂ ਕਿੱਥੇ ਗਏ ਨੇ?
ਸਹੀ ਗੱਲ ਆ।
ਉਹ ਕਿਉਂ ਨਹੀਂ ਸਾਨੂੰ ਡਾਇਰੈਕਸ਼ਨਾਂ ਦੇ ਰਹੇ ਕਿ ਤੁਸੀਂ ਬਹਿ ਜਾਓ ਜਾਂ ਤੁਸੀਂ ਅੱਗੇ ਵਧੋ ਜਾਂ ਤੁਸੀਂ ਮਰ ਜਾਓ ਜਾਂ ਤੁਸੀਂ ਘਰਾਂ ਨੂੰ ਜਾਓ? ਕਾਲ ਦੇ ਕੇ ਕਿਉਂ ਵੜ ਗਏ ਤੁਸੀਂ? ਲੋਕਾਂ ਦੇ ਪੁੱਤ ਕਿਉਂ ਲੱਗੇ ਹੋ ਮਰਾਣ? ਥੋੜੀ ਵਾਲੀ ਸ਼ਰਮ ਕਰੋ।
ਸਿੱਧੀਆਂ ਗੋਲੀਆਂ ਮਾਰੀਆਂ ਨੇ ਉਹਨਾਂ ਦੇ ਆਗੂ ਥੱਲੇ ਕਰ ਲੈਣੇ ਮੀਟਿੰਗਾਂ, ਜੇ ਉਹਨਾਂ ਮੀਟਿੰਗ ਹੀ ਕਰਨੀ ਸੀ ਸਾਨੂੰ ਕਦੋਂ ਬੁਲਾ
ਭਾਈ ਜਦੋਂ ਗਿਆਰਾਂ ਵਜੇ ਦੀ ਲੋਕ ਜਾਬਤੇ ਵਿੱਚ ਖੜੇ ਸੀ, ਯੂਨੀਅਨ ਨੇ ਵੀ ਕਿਹਾ ਜਾਬਤੇ 'ਚ ਖੜੇ ਰਹੋ, ਤੇ ਇੱਕੋ ਦਮ ਜੀ ਉਹਨਾਂ ਨੇ ਇੱਕ ਵਜੇ ਜੀ ਕੋਈ ਲੋਕਾਂ ਨੇ ਇਹੋ ਨਹੀਂ ਕਰਿਆ ਸੀ। ਚਲੋ ਜੀ ਜਕਾਰੇ ਲਾਉਂਦੇ ਸੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਕਾਰੇ ਕੌਮਾਂ ਦਾ ਹੱਕ ਹੀ ਆ ਜਕਾਰੇ ਲਾਉਣ ਦਾ। ਉਹਨਾਂ ਨੇ ਜੀ ਇੱਕੋ ਲਖਤ ਫਾਇਰਿੰਗ ਕਰੀ ਜੀ, ਗੋਲੇ ਮਾਰੇ ਜੀ, ਉਹਨਾਂ ਨੇ ਬਾਰਾਂ ਬੋਰ ਦੇ ਵੀ ਫਾਇਰਿੰਗ ਮਾਰੇ। ਸਾਡੇ ਜੀ ਸੌ ਬੰਦਾ ਦਾ ਫੱਟੜਾ ਜੀ, ਪੰਦਰਾਂ ਵੀਹ ਮੁੰਡੇ ਯਾਰ ਉਹ ਉਹਨਾਂ ਨੇ ਚੱਕੇ ਵੀ ਨੇ, ਤੇ ਦੋ ਮੁੰਡੇ ਸ਼ਹੀਦ ਹੋ ਗਏ, ਹੁਣ ਦੋ ਪਹਿਲਾਂ ਚਾਰ ਸ਼ਹੀਦ ਹੋ ਗਏ ਜੀ। ਅਸੀਂ ਅਸੀਂ ਕੋਈ ਅੱਤਵਾਦੀ ਆ ਜੀ? ਅਸੀਂ ਆਪਦਾ ਹੱਕ ਮੰਗਣ ਜਾ ਰਹੇ ਹਾਂਗੇ, ਫਿਰ ਅਸੀਂ ਇਸ ਹਿੰਦੁਸਤਾਨ ਦੇ ਵਸਨੀਕ ਨਹੀਂ ਹੈਗੇ? ਹਾਂ, ਬੋਰੀਆਂ 'ਚ ਪਾ ਕੇ ਲੈ ਕੇ ਗਏ ਨੇ। ਤੇ ਜੀ ਅਸੀਂ ਕਹਿੰਦੇ ਆ ਜੀ ਅਸੀਂ ਆਪਦਾ ਜਿੰਸ ਦਾ ਭਾਈ ਮੰਗਦੇ ਆ ਯਾਰ, ਅਸੀਂ ਕੁਛ ਹੋਰ ਤਾਂ ਨਹੀਂ। ਹਿੰਦੁਸਤਾਨ ਦੇ ਵਸਨੀਕ ਹੈ, ਅਸੀਂ ਹੱਕ ਨਹੀਂ ਮੰਗ ਸਕਦੇ ਆਪਦਾ? ਸਾਡੇ ਨਾਲ ਇਹ ਹੋ ਰਿਹਾ, ਅਸੀਂ ਰਾਜਧਾਨੀ ਆ ਸਾਡੀ, ਅਸੀਂ ਆਪਦੀ ਰਾਜਧਾਨੀ 'ਚ ਨਹੀਂ ਜਾ ਸਕਦੇ ਬਾਈ। ਬਹੁਤ ਹੱਤਿਆਚਾਰ ਹੋ ਰਿਹਾ। ਇੱਕ ਹੋਰ ਕਹਿਣਾ ਮੈਂ, Punjab ਸਰਕਾਰ ਦਾ ਵੀ ਖੋਟ ਹੈ, Punjab ਪੁਲਿਸ ਗਾਹਾਂ ਹੁੰਦੀ ਕਿਉਂ? Punjab ਪੁਲਿਸ ਮਗਰ ਸਰਕਾਰ ਨੇ ਉਹ ਕਰੀ।
ਉਹਨਾਂ ਨੇ ਅੱਗੇ ਅੱਗੇ
ਇੱਧਰ ਦੇਖ ਸਕਦੇ ਹੋ ਬਾਈ ਜੀ, ਆ ਗੋਲੀ ਲੱਗੀ ਆ ਇੱਧਰ ਬਜ਼ੁਰਗ ਦੇ ਲੱਗੀ ਆ ਗੋਲੀ, ਇੱਕ ਤਾਂ ਇੱਧਰ ਲੱਗੀ ਆ ਬਾਈ ਜੀ ਗੋਲੀ, ਇੱਧਰ ਦੇਖ ਸਕਦੇ ਹੋ।
ਬਾਈ ਦਾ ਮੋਢਾ
ਸੀਗਾ, ਮੈਨੂੰ ਪੰਜ ਫੁੱਟ ਦਾ ਫਰਕ ਸੀ, ਮੈਂ ਨਾਲ ਖੜਾ ਸੀਗਾ। ਵਿਚਾਰਾ ਉਹ ਜਮਾ ਆਰਾਮ ਨਾਲ ਖੜਾ ਸੀ, ਉਹ ਕੋਈ ਉਹਨੇ ਡਾਂਗ ਨਹੀਂ ਮਾਰੀ, ਕੁਝ ਨਹੀਂ ਮਾਰਿਆ, ਉਹਦੇ ਸਿਰ 'ਚ ਗੋਲੀ ਲੱਗੀ, ਵਿਚਾਰਾ ਡਿੱਗ ਗਿਆ। ਉਹ ਡਿੱਗਣ ਤੋਂ ਬਾਅਦ ਅਸੀਂ ਨੇ ਉਹਨੂੰ ਦੇਖਿਆ ਜਦੋਂ ਮੈਂ ਕਿਤੇ ਕਈ ਵਾਰੀ ਦੌਰਾ ਦੂਰਾ ਪੈ ਗਿਆ ਹੁੰਦਾ ਹੈਗਾ। ਉਹਦੇ ਬਾਅਦ ਜਦੋਂ ਮਾਲਸ਼ ਮੂਲਸ ਕੀਤੀ, ਜਦੋਂ ਜਦੋਂ ਸਿਰ ਹਿਲਾਇਆ ਅਸੀਂ ਨੇ, ਸਿਰ ਦੇ ਵਿੱਚ ਉਹਦੇ ਵਿੱਚ ਬਈ ਚਾਰ ਇੰਚ ਦਾ ਪਾੜ ਸੀਗਾ, ਚਰ ਚਰਬੀ ਵੀ ਕੱਢਤੀ ਉਹਦੇ ਅੰਦਰ ਸਿਰ ਤੋਂ। ਇਹ ਕਹੀ ਨੇ ਪਲਾਸਟਿਕ ਦੀ ਗੋਲੀ ਆ ਜਾਂ ਇਹ ਹੈਗਾ, ਚਾਹੇ ਉਹ ਪਲਾਸਟਿਕ ਦੀ ਗੋਲੀ ਆ ਬਈ ਸਿਰ ਪਾੜ ਦਿੰਦੀ ਆ ਬੰਦੇ ਦਾ।
ਠੀਕ ਆ ਯਾਰ, ਡਾਟਾ ਹੀ ਕੱਟ।
ਬਾਈ ਪੰਜਾਹ ਤੋਂ ਸੱਠ ਟਰੈਕਟਰ ਨਾ ਬੁਰੀ ਤਰ੍ਹਾਂ ਉਹਨਾਂ ਨੇ ਆਰਮੀ ਨੇ ਆ ਕੇ ਡੈਮੇਜ ਕਰਤੇ, ਕਿਸੇ ਦੇ ਟਾਇਰ ਪਾੜਤੇ, ਉਹਨਾਂ ਦਾ ਤੇਲ ਕੱਢਤਾ, ਡੀਜ਼ਲ ਵਗੈਰਾ ਸਾਰਾ ਬੁਰੀ ਤਰ੍ਹਾਂ ਨੁਕਸਾਨ ਕਰਿਆ ਟਰੈਕਟਰਾਂ ਜਿੰਨਾ ਵੀ। ਹਾਂਜੀ, ਟਰੈਕਟਰ ਦਾ ਸਾਧਨਾ ਨੁਕਸਾਨ ਕਰ ਰਹੇ ਨੇ, ਹਰੇਕ ਟਰੈਕਟਰ ਦਾ ਤੇਲ ਕੱਢਤਾ, ਭੰਨ ਦੇ ਟਰੈਕਟਰ ਜੀ, ਕੋਈ ਟਰੈਕਟਰ ਜਿਹੜਾ ਨਾ ਭੰਨਿਆ ਹੋਵੇ।
ਜਿਹੜੇ ਇੱਕ ਦੂਜੇ ਨੌਜਵਾਨ ਦੇ ਗੋਲੀ ਲੱਗੀ ਉਹਦੇ ਕਿਵੇਂ ਲੱਗੀ?
ਉਹ ਜ਼ਿਆਦਾ ਜ਼ਖਮੀ ਆ,
ਉਹ ਜ਼ਿਆਦਾ ਆਈ ਜ਼ਖਮੀ ਸੀਰੀਅਸ, ਚੱਕ ਕੇ ਲੈ ਗਏ ਜੀ ਮੁੰਡੇ ਨੂੰ, ਦਸ ਵੀਹ ਮੁੰਡਿਆਂ ਨੂੰ ਚੱਕ ਕੇ ਲੈ ਗਈ ਆਰਮੀ।
ਇੱਕ ਮੁੰਡਾ ਤਾਂ ਇਹੀ ਲੈ ਕੇ ਗਿਆ ਜੀ, ਇੱਕ ਮੁੰਡੇ ਨੂੰ ਜਿਹੜਾ ਇਹ ਲੈ ਕੇ ਗਿਆ ਉਹ ਤਾਂ ਵੀਰੇ ਇੱਥੇ ਟੋਲ ਪਲਾਜ਼ੇ ਤੇ ਸ਼ਹੀਦ ਹੋ ਗਿਆ ਜੀ ਮੌਕੇ ਤੇ ਮੰਨੋ।
ਬਾਰਾਂ ਬੋਰ ਆ ਦੇਖ ਲਓ,
ਇਹ ਗੋਲੀ ਇੱਕ ਨਹੀਂ ਬਾਈ, ਅਸੀਂ ਦਿਖਾਵਾਂਗੇ।
ਮੇਰੇ ਅੰਡਰ ਹੀ ਵੱਜਾ ਪਿਆ। ਦੇ ਦੇਣੇ ਬਾਈ, ਦੇ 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 ਦੇਣੇ ਵੀਰੇ,
ਖੜ ਜਾ, ਇੱਕ ਦੇ ਦੇ ਬਾਈ, ਇੱਕ ਦੇ ਦੇ,
ਕੋਈ ਗੱਲ ਨਹੀਂ ਵੀਰੇ, ਠੀਕ ਹੈ, ਰੱਖ ਦੇ।
ਖੜ ਜਾ ਬਾਈ। ਆਹ ਰੌਂਦ ਜਿਹੜੇ ਨੇਗੇ ਇਹ ਬੱਚਾ ਉਹ ਮੁੰਡੇ ਦੇ, ਇਹ ਇੰਨੇ ਖਤਰਨਾਕ ਨੇਗੇ।
ਗੱਲ ਤੇ
ਇਹ ਬਾਈ ਇਹ ਇਹ ਕਿੱਥੋਂ ਚੱਕਿਆ ਤੁਸੀਂ?
ਇਹ ਭਾਜੀ ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਏ, ਮੇਰੇ ਆਹ ਗੋਲੀ ਵੱਜੀ ਏ, ਮੈਂ ਆਪਣਾ ਬਚਾ ਕਰਕੇ ਛਾਲ ਮਾਰੀ, ਉਹਨਾਂ ਨੇ ਪਿੱਛੇ ਫਿਰ ਨਾਲ ਦੇ ਨਾਲ ਦੂਜਾ ਰਾਉਂਡ ਕੱਢਤਾ। ਠੀਕ ਹੈ ਜੀ, ਆਹ ਵੱਜਿਆ ਤੇ ਮੇਰੇ ਆਹ ਆਹ ਦੇਖ ਲਓ ਕਿ ਪੱਟ ਦੇ ਵਿੱਚ ਇੰਨਾ ਹੀ ਜ਼ਖਮ ਇੱਥੇ ਆ ਪੱਟ।
ਤੱਕ ਬਈ ਕਿੰਨੇ ਕੁ ਮਤਲਬ ਨੌਜਵਾਨਾਂ ਦੇ ਜ਼ਖਮੀ ਹੋ ਗਏ?
ਇਹਦੀ ਕੋਈ ਗਿਣਤੀ ਨਹੀਂ ਅੱਜ ਕਰ ਸਕਦੇ, ਅੱਜ ਨਹੀਂ ਗਿਣਤੀ ਕਰ ਸਕਦੇ। ਠੀਕ ਹੈ ਜੀ, ਸਾਡੇ ਹੁਣ ਸੱਤ ਅੱਠ ਬਜ਼ੁਰਗ ਹੁਣ ਚੁੱਕ ਕੇ ਲੈ ਗਏ ਨੇ, ਪੰਜ ਛੇ ਮੁੰਡੇ ਜੰਗ ਦੇ ਪਹਿਲਾਂ ਚੁੱਕ ਕੇ ਲੈ ਗਏ ਸੀ। ਇਹ ਨਹੀਂ ਪਤਾ ਕਿ ਜੀ ਉਹਨਾਂ ਨੂੰ ਮਾਰ ਦੇਣਾ ਜਾਂ ਕੀ ਕਰ ਦੇਣਾ, ਉਹ ਤਾਂ ਸਾਨੂੰ ਨਹੀਂ ਕਹਿ ਸਕਦੇ ਕੁਝ ਵੀ। ਪਰ ਅਸੀਂ ਤੇ ਅੱਜ ਇਹ ਗੱਲ ਰੋਨੇ ਪਏ ਆ ਕਿ ਸਾਡੇ ਆਗੂ ਕਿੱਥੇ ਗਏ ਨੇ?
ਸਹੀ ਗੱਲ ਆ।
ਉਹ ਕਿਉਂ ਨਹੀਂ ਸਾਨੂੰ ਡਾਇਰੈਕਸ਼ਨਾਂ ਦੇ ਰਹੇ ਕਿ ਤੁਸੀਂ ਬਹਿ ਜਾਓ ਜਾਂ ਤੁਸੀਂ ਅੱਗੇ ਵਧੋ ਜਾਂ ਤੁਸੀਂ ਮਰ ਜਾਓ ਜਾਂ ਤੁਸੀਂ ਘਰਾਂ ਨੂੰ ਜਾਓ? ਕਾਲ ਦੇ ਕੇ ਕਿਉਂ ਵੜ ਗਏ ਤੁਸੀਂ? ਲੋਕਾਂ ਦੇ ਪੁੱਤ ਕਿਉਂ ਲੱਗੇ ਹੋ ਮਰਾਣ? ਥੋੜੀ ਵਾਲੀ ਸ਼ਰਮ ਕਰੋ ਮਾੜੀ ਮੋਟੀ, ਆਓ ਅੱਗੇ।
ਜਿਵੇਂ ਮੀਟਿੰਗਾਂ ਹੋ ਰਹੀਆਂ ਅੱਜ ਪੰਜਵੇਂ ਛੇਵੇਂ ਦਿਨ ਦੀ, ਪੰਜਵੀਂ ਛੇਵੀਂ ਮੀਟਿੰਗ ਆ।
ਮੀਟਿੰਗ ਤੋਂ ਕੀ ਕਰਾਂਗੇ? ਮੀਟਿੰਗਾਂ ਤੇ ਉਹ ਕਰਕੇ ਤੇ ਆਪਣਾ ਖਾ ਪੀ ਕੇ ਏਸੀਆਂ 'ਚ ਬਹਿ ਕੇ ਆ ਜਾਂਦੇ ਨੇ। ਇੱਥੇ ਇੱਥੇ ਪੁੱਤ ਕਿਉਂ ਮਰਾਉਂਦੇ ਪਏ ਨੇ?
ਗਿਆਰਾਂ ਵਜੇ ਦੀ ਕਾਲ ਕਹਿ ਕੇ
ਭਾਜੀ ਜਿਹੜਾ ਇੱਕ ਮਿੰਟ ਵੀਰੇ, ਜਿਹੜਾ ਬਠਿੰਡੇ ਵਾਲਾ ਮੁੰਡਾ ਮਰਿਆ, ਉਹਦੇ ਕੋਲ ਕੁੱਲ ਡੇਢ ਕਿੱਲਾ ਜ਼ਮੀਨ ਤੇ ਦੋ ਭੈਣਾਂ ਨੇ ਉਹਦੀਆਂ।
ਬੱਲੋ ਪਿੰਡ ਦਾ ਜੀ।
ਠੀਕ ਹੈ, ਡੇਢ ਕਿੱਲਾ ਜ਼ਮੀਨ ਤੇ ਕੱਲਾ ਹੀ ਪੁੱਤ ਸੀ ਜਿਹੜਾ ਮਰਿਆ।
ਬਾਈ ਮਦਦ
ਦੱਸੋ।
ਅੱਛਾ, ਇੱਥੇ ਜਿਵੇਂ ਆਪਾਂ ਇੱਥੇ ਉਹਦੀ ਗੱਲ ਕਰੀਏ, ਇੱਥੇ ਆਗੂ ਪਹੁੰਚਿਆ ਕੋਈ?
ਨਹੀਂ, ਅਸੀਂ ਕੋਈ ਦੇਖਿਆ ਹੀ ਆਗੂ ਦੇਖਿਆ
ਆਗੂ ਹੀ ਨਹੀਂ ਕੋਈ ਹੈਗਾ ਬਾਈ। ਆਗੂ ਤਾਂ ਮੀਟਿੰਗਾਂ ਕਰਨ ਲੱਗ ਰਹੇ ਨੇ ਚੰਡੀਗੜ੍ਹ, ਉਰੇ ਆਗੂ ਹੀ ਨਹੀਂ ਕੋਈ ਹੈਗਾ, ਕੋਈ ਆਗੂ ਨਹੀਂ। ਜੇ ਇਹਨਾਂ ਨੇ ਮੀਟਿੰਗ ਕਰਨੀ ਸੀ, ਲੋਕਾਂ ਨੂੰ ਕਾਹਤੋਂ ਬੁਲਾਇਆ ਉਰੇ? ਇਹਨਾਂ ਨੇ ਮੀਟਿੰਗ ਕਰਦੇ, ਇਹ ਟਾਈਮ ਇਹਨਾਂ ਨੇ ਦਿੱਤਾ ਅੱਜ ਗਿਆਰਾਂ ਵਜੇ ਦਾ ਵੀ ਚੱਲਾਂਗੇ ਅਸੀਂ, ਕਿਉਂ ਬੁਲਾਏ? ਮੀਟਿੰਗ ਕਰਦੇ, ਲੋਕਾਂ ਨੂੰ ਦੱਸਦੇ।
ਤੁਸੀਂ ਅੱਗੇ ਜਾਣ ਵਾਸਤੇ ਆਏ ਸੀ?
ਅਸੀਂ ਅੱਗੇ ਜਾਣ ਵਾਸਤੇ, Delhi ਜਾਣ ਵਾਸਤੇ ਆਏ ਤੇ ਸਾਡੇ ਕੁਛ ਵਿਚਾਲੇ ਨੌਜਵਾਨ ਮਰ ਗਏ, ਉਹ ਵੀ ਮਾਵਾਂ ਦੇ ਪੁੱਤ ਦੇ। ਸਾਨੂੰ ਕਾਹਤੋਂ ਬੁਲਾਇਆ ਇਹਨਾਂ ਨੇ? ਇਹਨਾਂ ਨੇ ਮੀਟਿੰਗਾਂ ਕਰਨੀਆਂ ਦੀਆਂ, ਚਾਰ ਮੀਟਿੰਗਾਂ ਹੋ ਗਈਆਂ, ਕੋਈ ਹੱਲ ਨਿਕਲਿਆ? ਪਹਿਲਾਂ ਲੋਕਾਂ ਨੂੰ ਬੁੱਧੂ ਬਣਾਉਂਦੀ ਸੈਂਟਰ ਸਰਕਾਰ, ਹੁਣ ਬੁੱਧੂ ਬਣਾ ਰਹੀ ਹੈ। ਠੀਕ ਹੈ, ਆਗੂ ਕਹਿ ਰਹੇ ਨੇ ਸਾਡੇ ਕਹੇ ਤੋਂ ਚੱਲੋ, ਉਰੇ ਆਓ ਤਾਂ ਕੋਈ ਦੱਸੋ ਤਾਂ ਵੀ ਕਦੋਂ ਚੱਲਣਾ, ਮੂਹਰੇ ਖੜੋ। ਅਸੀਂ ਤਾਂ ਲੋਕਾਂ ਨੂੰ ਰੋਕ ਰਹੇ।
ਨੌਜਵਾਨ ਮਤਲਬ ਅੱਗੇ ਜਾ ਰਹੇ, ਉਹਨਾਂ ਨੂੰ ਕੋਈ ਕੰਟਰੋਲ ਕਰਨ ਲਈ ਹੈਗਾ ਕੋਈ ਇੱਥੇ?
ਹੈ ਤਾਂ ਗਏ ਆਮ ਲੋਕ ਨੇ, ਕੋਈ ਆਗੂ ਨਹੀਂ ਹੈਗਾ। ਸਾਡੇ ਵਰਗੇ ਕਰ ਰਹੇ ਨੇ, ਪਿੱਠ ਤੇ ਗੋਲੀ ਉਹ ਮਾਰਦੇ ਨੇ, ਗੱਲੋਂ ਰੀਜਨ ਗੋਲੀਆਂ ਮਾਰ ਰਹੇ ਨੇ ਉਹ ਬੰਦੇ ਜਿਹੜੇ ਮਰੇ ਨੇ, ਰੀਜਨ ਨਾਲ ਗੋਲੀ ਨਾਲ ਮਰੇ ਨੇ, ਕੋਈ ਅਥਰੂ ਗੈਸ ਨਾਲ ਨਹੀਂ ਮਰੇ ਹੈਗੇ, ਕੋਈ ਭੱਜ ਦੌੜ ਨਾਲ ਨਹੀਂ ਮਰੇ, ਸਿੱਧੀਆਂ ਗੋਲੀਆਂ ਮਾਰੀਆਂ ਨੇ ਉਹਨਾਂ ਦੇ। ਆਗੂ ਥੱਲੇ ਕਰ ਰਹੇ ਨੇ ਮੀਟਿੰਗਾਂ, ਰੋਕੋ ਉਹਨਾਂ ਨੂੰ, ਆ ਕੇ ਸ਼ਾਂਤਮਈ ਕਰਾਓ। ਅਸੀਂ ਸ਼ਾਂਤਮਈ ਮਾਹੌਲ ਨਾਲ ਕਰ ਰਹੇ ਹਾਂ, ਉਹ ਸਾਡੇ ਟਰੈਕਟਰ ਭੰਨ ਰਹੇ ਨੇ। ਖੱਟਰ ਸਰਕਾਰ ਨੇ ਕਿਹਾ ਹੈ ਉਹਨਾਂ ਨੂੰ ਵੀ ਨੁਕਸਾਨ ਕਰੋ ਲੋਕਾਂ ਦਾ। ਪੱਚੀ ਤੀਹ ਚਾਲੀ ਪੰਜਾਹ ਟਰੈਕਟਰ ਭੰਨਤੇ, ਦਸ ਬਾਰਾਂ ਗੱਡੀਆਂ ਭੰਨਤੀਆਂ, ਚਾਰ ਪੰਜ ਸਾਲੇ ਜਾਨੀ ਨੁਕਸਾਨ ਹੋ ਗਿਆ ਦੋ ਨੌਜਵਾਨਾਂ ਦਾ, ਪੰਜਾਹ ਸੱਠ ਪਤਾ ਨਹੀਂ ਦੋ ਦੋ ਸੌ ਪਤਾ ਨਹੀਂ ਢਾਈ ਸੌ ਦੱਸਦੇ ਨੇ ਫੱਟੜ ਹੋ ਗਿਆ।
ਵੀ ਲੈ ਕੇ ਗਏ ਨੌਜਵਾਨ ਚੱਕ ਕੇ?
ਚੱਕ ਕੇ ਵੀ ਲੈ ਕੇ ਗਏ ਨੇ, ਪਤਾ ਨਹੀਂ ਕੀ ਕਰਨਗੇ, ਮਾਰਨਗੇ, ਛੱਡਣਗੇ, ਕੀ ਕਰਨਗੇ ਉਹਨਾਂ ਨੂੰ। ਇਹ
ਬੋਰੀਆਂ ਦੇ ਵਿੱਚ ਹੀ ਪਾਇਆ ਇੱਕ ਦੋ ਉੱਥੇ ਹੀ ਹਾਂ,
ਨੌਜਵਾਨ।
ਬੋਰੀਆਂ ਵਗੈਰਾ ਲੈ ਕੇ ਪੰਚਰ ਆਣਾ ਬੋਰੀਆਂ ਲੈ ਕੇ ਗਏ,
ਪੰਜ ਚਾਰ ਬੋਰੀਆਂ ਦੇ ਪਾ ਕੇ ਲੈ ਕੇ ਗਏ ਨੇ। ਅਸੀਂ ਦੇਖਾਂਗੇ ਜਦੋਂ ਸਰਕਾਰ ਆਊਗੀ, ਲੋਕਾਂ ਨੂੰ ਵੋਟਾਂ ਮੰਗੂਗੇ, ਸਿੱਧੇ ਗਾਂਡ ਕੁੱਟਾਂਗੇ। ਹੋਰ ਦੱਸੋ, ਅਸੀਂ ਦੇਖਾਂਗੇ ਉਹਨੂੰ। ਠੀਕ ਹੈ, ਸਾਡੇ ਤੋਂ ਗਲਤ ਬੋਲਿਆ ਗਿਆ, ਪਰ ਸਾਡਾ ਅਸੀਂ ਬੋਲ ਸਕਦੇ ਹਾਂ। ਸਾਨੂੰ ਕਿੰਨਾ ਮਾਰ ਰਹੇ ਨੇ ਉਹ, ਕਿੰਨਾ ਉਹ ਕਰ ਰਹੇ ਨੇ।
ਸਾਨੂੰ ਵਾਲੇ ਕੁੱਟਰੇ ਸੀ Haryana ਸਰਕਾਰ ਵਾਲੇ ਮੁੰਡੇ, ਉਹਨਾਂ ਦੀ ਵਰਦੀ ਚਾਹੀਦੀ ਜਿਹੜੇ ਅਜੇ ਉਹਨਾਂ ਨੇ ਰੋਕੇ ਨੇ ਆ ਕੇ। ਹਾਂ, Haryana ਪੁਲਿਸ ਵਾਲਿਆਂ ਨੇ ਰੋਕੇ ਨੇ ਉਹ ਕੁੱਟਣੋਂ।
ਤਾਂ ਜਿਹੜੀ ਇਹ ਤਸਵੀਰ।